ਰਾਸ਼ਨ ਪਾਣੀ ਮਿਲ ਰਿਹਾ ਕਿ ਨਹੀਂ?
ਤੁਸੀਂ ਦਿੱਤੀ ਜਾਂ ਨਹੀਂ ਖਾਧੀ ਜਾਂਦੀ।
ਨਹੀਂ, ਕੋਈ ਨਹੀਂ, ਸਾਡਾ ਫਰਜ਼ ਬਣਦਾ।
ਪੂਰੀ ਟੀਮ ਜਿਹੜੀ ਐਮਐਲਏ ਸਾਹਿਬ ਦੀ, ਸਾਰੇ ਬਹੁਤ ਵਧੀਆ ਕੰਮ ਕਰ ਰਹੇ।
ਸਾਨੂੰ ਬੜੀ ਖੁਸ਼ੀ ਹੈ, ਤੂੰ ਸਾਡੇ ਨਾਲ ਹੈਲਪ ਕਰਦੇ ਪਏ ਜੇ ਤੁਸੀਂ, ਬਹੁਤ ਖੁਸ਼ੀ ਹੈ ਸਾਨੂੰ।
ਚਲੋ, ਜਿੱਥੇ ਸਾਡੇ ਪਰਿਵਾਰ ਬੈਠੇ ਆ, ਅਸੀਂ ਆਉਣਾ ਹੀ ਆ।
ਹਾਂ।
ਤੁਸੀਂ ਵੀ ਹੁਣ ਸਾਡੇ ਪੰਜਾਬ ਦੇ ਪਹਿਲੇ ਮੰਤਰੀ ਹੋ ਜਿਹੜੇ ਸਾਡੇ ਇੱਥੇ ਬਾਰਡਰ ਤੇ ਆਏ ਹੋ, ਬਹੁਤ ਮੰਤਰੀ।
ਚਲ ਕੋਈ ਨਹੀਂ, ਨਹੀਂ ਕੋਈ ਨਹੀਂ, ਸਾਡਾ ਫਰਜ਼ ਬਣਦਾ। ਲਗਭਗ ਅੱਧਾ ਪੰਜਾਬ ਜੋ ਹੜ੍ਹਾਂ ਦੀ ਮਾਰ ਹੇਠ ਆ ਚੁੱਕਿਆ ਔਰ ਉੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀਆਂ ਡਿਊਟੀਆਂ ਲਗਾਈਆਂ ਨੇ ਅਲੱਗ-ਅਲੱਗ ਹਲਕਿਆਂ ਦੇ ਵਿੱਚ। ਸੋ ਫਾਜ਼ਿਲਕਾ ਮੇਰੀ ਜ਼ਿੰਮੇਵਾਰੀ ਸੀ। ਪਹਿਲਾਂ ਮੈਂ ਫਾਜ਼ਿਲਕਾ ਦੇ ਪਿੰਡਾਂ ਵਿੱਚ ਵੀ ਦੌਰਾ ਕਰਕੇ ਆਈ ਸੀ ਔਰ ਅੱਜ ਮੈਂ ਜਲਾਲਾਬਾਦ ਪਹੁੰਚੀ ਹਾਂ। ਕੁਛ ਲੋਕ ਨੇ ਜਿਨ੍ਹਾਂ ਦੇ ਘਰ ਤਾਂ ਸੇਫ ਨੇ ਪਰ ਫਸਲਾਂ ਮਰ ਗਈਆਂ ਔਰ ਕੁਛ ਲੋਕ ਇਹੋ ਜਿਹੇ ਜਿਨ੍ਹਾਂ ਨੂੰ ਘਰਾਂ ਨੂੰ ਨੁਕਸਾਨ ਹੋਇਆ। ਸੋ ਅੱਡ ਅੱਡ ਤਰ੍ਹਾਂ ਦਾ ਨੁਕਸਾਨ ਹੈ। ਅਸੀਂ ਰਾਸ਼ਨ ਵੀ ਲੈ ਕੇ ਆਏ ਹਾਂ, ਅਸੀਂ ਪਸ਼ੂਆਂ ਦੀ ਫੀਡ ਵੀ ਲੈ ਕੇ ਆਏ ਹਾਂ ਔਰ ਜੋ ਅਚਾਰ ਜਿਹਨੂੰ ਅਸੀਂ ਕਹਿੰਦੇ ਹਾਂ, ਜੋ ਵੀ ਪਸ਼ੂਆਂ ਦੀ ਲੋੜਵੰਦ ਖੁਰਾਕ ਹੁੰਦੀ ਹੈ, ਉਹ ਵੀ ਅਸੀਂ ਲੈ ਕੇ ਪਹੁੰਚੇ ਹਾਂ। ਕੁਛ ਏਰੀਏ ਇਹੋ ਜਿਹੇ ਆ ਕਿ ਜਿੱਥੇ ਬੋਟਸ ਦੀ ਲੋੜ ਹੈ, ਕਿਸ਼ਤੀਆਂ ਰਾਹੀਂ ਜਿਹੜੇ ਇੱਕ ਆਵਾਜਾਈ ਦਾ ਸਾਧਨ ਲੋਕਾਂ ਨੂੰ ਪ੍ਰਦਾਨ ਕੀਤਾ ਜਾਵੇ। ਸੋ ਮੈਂ ਅੱਜ ਤਿੰਨ ਲੱਖ ਰੁਪਈਆ ਜਿਹੜਾ ਇਹਨਾਂ ਨੂੰ ਦੇ ਕੇ ਜਾਵਾਂਗੀ ਤਾਂ ਕਿ ਜਿੱਥੇ ਵੀ ਕਿਤੇ ਕਹਿ ਲਓ ਲੰਗਰ ਦੇ ਵਿੱਚ ਜਿੱਥੇ ਵੀ ਪੈਂਦਾ ਸੇਵਾ ਪਾਲਣ, ਕਿਉਂਕਿ ਆਪਾਂ ਸਾਰੇ ਹੀ ਰਲ ਮਿਲ ਕੇ ਇਹਦੇ ਵਿੱਚ ਹੰਬਲਾ ਮਾਰਾਂਗੇ ਤਾਂ ਹੀ ਇਸ ਮੁਸੀਬਤ ਦਾ, ਜਿਹੜੀ ਕੁਦਰਤੀ ਆਫਤ ਆਈ ਹੈ, ਤਾਂ ਹੀ ਇਹਦਾ ਮੁਕਾਬਲਾ ਕਰ ਸਕਾਂਗੇ। ਸੋ ਪਹਿਲਾਂ ਵੀ ਜਿਵੇਂ ਐਮਐਲਏ ਸਾਹਿਬ ਨੇ ਵੀ ਮੈਨੂੰ ਦੱਸਿਆ ਔਰ ਐਸਡੀਐਮ ਸਾਹਿਬ ਵੀ ਰਿਪੋਰਟ ਦੇ ਕੇ ਗਏ ਆ, ਕਿਉਂਕਿ ਫਸਲਾਂ ਦੇ ਵੀ ਮੁਆਵਜ਼ੇ ਔਰ ਘਰਾਂ ਦੇ ਨੁਕਸਾਨ ਹੋਏ ਉਹ ਵੀ ਤੇ ਗਿਰਦਾਵਰੀ ਦੇ ਆਰਡਰ ਕਰ ਦਿੱਤੇ ਗਏ ਆ ਤੇ ਬਾਕੀ ਜਦੋਂ ਪਾਣੀ ਉਤਰੇਗਾ ਪ੍ਰੋਪਰ ਗਿਰਦਾਵਰੀ ਤਾਂ ਉਦੋਂ ਹੀ ਹੁੰਦੀ, ਨੁਕਸਾਨ ਪਤਾ ਲੱਗਦਾ। ਸੋ ਅਸੀਂ ਬਿਲਕੁਲ ਪ੍ਰੋਪਰ ਜਿਹੜਾ ਹਰ ਇੱਕ ਜਿਹਨੂੰ ਨੁਕਸਾਨ ਹੋਇਆ ਉਹਨੂੰ ਉਹਦਾ ਮੁਆਵਜ਼ਾ ਦੇਣ ਦੀ ਪੰਜਾਬ ਸਰਕਾਰ ਕੋਸ਼ਿਸ਼ ਕਰੇਗੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਵਾਅਦਾ ਕੀਤਾ ਵੀ ਜਿੰਨੀ ਹੋ ਸਕੀ ਮੈਂ ਆਪਣੇ ਲੋਕਾਂ ਦੇ ਨਾਲ ਖੜਾ ਹਾਂ ਤੇ ਖੜਾ ਰਵਾਂਗੀ।